ਵਾਅਦਾ ਕਰ ਰਿਹਾ, ਜਿੰਨੀ ਜਲਦੀ ਹੋਇਆ ਖੰਨੇ ਨੂੰ ਜ਼ਿਲ੍ਹਾ ਬਣਾਵਾਂਗੇ, ਖੰਨੇ ਨੂੰ ਜ਼ਿਲ੍ਹਾ ਬਣਾਵਾਂਗੇ, ਖੰਨੇ ਨੂੰ ਜ਼ਿਲ੍ਹਾ ਬਣਾਵਾਂਗੇ।
ਥੋੜੀ ਥੋੜੀ ਬੈਠਾ। ਸ਼ਾਮ ਨੂੰ ਛੇ ਵਜੇ ਮੈਨੂੰ ਸਾਹਿਬ ਦੇ ਘਰੇ। ਜ਼ਰੂਰ ਵੀਰੇ, ਜ਼ਰੂਰ ਜ਼ਰੂਰ ਜ਼ਰੂਰ। ਤੁਸੀਂ ਲਾਓ ਜੀ ਡਿਊਟੀ।
ਹਾਂ, ਸ਼ਾਮ ਛੇ ਵਜੇ ਆ ਜਾਣਾ।
ਕੋਈ ਵੀਰੇ, ਜ਼ਰੂਰ। ਨਾਲ ਤੁਹਾਡੀ ਗੁੰਡਾ।
ਜੱਫੀ ਪਾ ਕੇ ਜੀ, ਜੱਫੀ ਪਾ ਕੇ। ਹਾਂਜੀ, ਹੋ ਜਾਓ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਤੁਸੀਂ ਉਧਰ ਹੋ ਜਾਓ, ਤੁਸੀਂ ਉਧਰ ਹੋ ਜਾਓ, ਉਹ ਤੁਸੀਂ ਹੋ।
ਭਾਈ ਨਰਿੰਦਰ ਭਾਈ ਮੋਦੀ।
ਇੱਕ ਮਿੰਟ, ਇੱਕ ਮਿੰਟ, ਛੱਡੀ।
ਪਸੀਨਾ ਸੁੱਕਾ।
ਕੋਈ ਨਹੀਂ, ਦੋ ਮਿੰਟ ਬਾਈ, ਬੇਨਤੀ ਸਮਝ ਲਓ, ਸਾਡੀ ਬੇਨਤੀ ਵੀ ਸੁਣ ਲਓ। ਬਾਲਾ ਨੇ ਦੋ।
ਇੱਕ ਮਿੰਟ।
ਮੈਂ ਉਹੀ ਲਾਉਂਗਾ ਨਾ।
ਜਿਹੜਾ ਮਰਜ਼ੀ ਲੈ ਸ਼ਗਨਾਂ ਨਾਲ ਹੁੰਦਾ ਪਿੰਕ।
ਮੂੰਹ 'ਚ ਪਾਓ ਨਾ ਫਿਰ, ਐ ਸਵਾਦ ਆ ਜਾਣਾ ਫਿਰ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪ੍ਰਧਾਨ ਜੀ, ਆਪਣੇ ਗਹਿਣੇ ਗੁਣੇ ਇਹਨਾਂ ਤੋਂ ਹੀ ਬਣਦੇ ਨੇ।
ਆ ਜਾਓ ਅੰਦਰ, ਆ ਜਾਓ।
ਅੱਗੇ ਬਾਜ਼ਾਰ ਚ ਘੁੰਮੋ। ਆਓ ਜੀ, ਆਓ।
ਠੀਕ ਹੈ ਜੀ। ਮੇਰਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਬਾਜ਼ਾਰ ਦੇ ਵਿੱਚ ਆਏ ਹੋ ਤੇ ਪੂਰਾ ਰੰਗ ਦੇ ਵਿੱਚ ਰੰਗਿਆ ਹੋਇਆ ਅੱਜ ਭਾਜਪਾ ਦੇ ਜਿਹੜਾ ਬਾਜ਼ਾਰ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਰਾ ਖੰਨਾ, ਸਾਰੇ ਬਾਜ਼ਾਰ ਮੋਦੀ ਦੀ ਕਰ ਰਹੇ ਜੈ ਜੈਕਾਰ। ਅਬ ਕੀ ਬਾਰ ਚਾਰ ਸੌ ਪਾਰ। ਇੱਧਰ ਗੇਜਾ ਰਾਮ ਦਾ ਨੰਬਰ ਵੀ ਚਾਰ, ਚਾਰ ਨੰਬਰ ਬਟਨ ਨੂੰ ਦਬਾਓ, ਸਦਾ ਸੁੱਖ ਪਾਓ।
ਕਿਵੇਂ ਮਿਲ ਰਿਹਾ ਹੁੰਗਾਰਾ, ਕਿਵੇਂ ਮਿਲ ਰਿਹਾ?
ਹੁੰਗਾਰਾ ਤੁਸੀਂ ਮੈਂਡਰ ਸਾਹਿਬ ਆਪ ਦੇ ਰਹੇ ਹੋ, ਆਪੇ ਕਰਨ ਕਰਾਵਣਾ ਹੈ, ਮੈਨੂੰ ਪੁੱਛ ਰਹੇ ਹੋ। ਮੈਂਡਰ ਸਾਹਿਬ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ
ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਸਾਰਾ ਸ਼ਹਿਰ ਬੀਜੇਪੀ ਮੇ ਹੋ ਚੁੱਕਿਆ ਹੈ ਔਰ ਥੰਮੇ ਕੀ ਮੈਜੋਰਟੀ ਨਾਲ ਅਸੀਂ ਆਪਣੇ ਕੈਂਡੀਡੇਟ ਨੂੰ ਜਿਤਾਵਾਂਗੇ ਖੰਨੇ ਚੋਂ।
ਹਾਂਜੀ ਦੋਸਤੋ।
ਮੋਦੀ ਮੇ ਹੀ ਚੱਲ ਰਿਹਾ ਜੀ, ਸਾਰੇ ਬਾਜ਼ਾਰ ਚੋਂ ਪੂਰਾ ਹੁੰਗਾਰਾ ਮਿਲ ਰਿਹਾ ਜ਼ਬਰਦਸਤ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜੀ ਜਿੰਦਾਬਾਦ, ਗੇਜਾ ਰਾਮ ਵਾਲਮੀਕੀ ਜੀ ਜਿੰਦਾਬਾਦ।
ਕੀ ਕਹਿਣਾ ਚਾਹੁੰਦੇ ਹੋ ਜੀ, ਪ੍ਰਧਾਨ ਹੋ ਖੰਨੇ ਦੇ?
ਮੋਦੀ ਸਾਹਿਬ ਨੂੰ ਲੈ ਕੇ ਆਣੀ ਚਾਰ ਸੌ ਪਾਰ।
ਹਾਂਜੀ।
ਸਾਰਾ ਬਾਜ਼ਾਰ ਦੇਖੋ ਜੀ, ਮੋਦੀ ਜੀ ਦੇ ਰੰਗ ਚ ਰੰਗਿਆ ਗਿਆ ਹੈ। ਕੁਝ ਕਹਿਣ ਦੀ ਲੋੜ ਨਹੀਂ, ਤੁਸੀਂ ਬਾਹਰ ਦਾ ਹਾਲਾਤ ਦੇਖੋ ਕੀ ਨੇ।
ਹਾਂਜੀ ਉਹ
ਸ਼੍ਰੀ ਫਤਿਹਗੜ੍ਹ ਸੀਟ ਭਾਰਤੀ ਜਨਤਾ ਪਾਰਟੀ ਜਿੱਤ ਪ੍ਰਾਪਤ ਕਰੂਗੀ ਸੌ ਪਰਸੈਂਟ।
ਹਾਂਜੀ ਸਰ।
ਸ਼ਹਿਰ ਵਾਸੀਆਂ 'ਚ ਪਹਿਲੀ ਵਾਰੀ ਸਾਹਿਬ ਆ ਕਿ ਲੋਕ ਸਭਾ ਦਾ ਕੈਂਡੀਡੇਟ ਬੀਜੇਪੀ ਦਾ ਬਣ ਕੇ ਆਇਆ। ਫਤਿਹਗੜ੍ਹ ਸਾਹਿਬ ਤੋਂ ਜੋ ਬੀਜੇਪੀ ਦੇ ਕੈਂਡੀਡੇਟ ਨੇ ਆਦਰਨੀय ਗੇਜਾ ਰਾਮ ਜੀ ਵਾਲਮੀਕੀ, ਉਹਨਾਂ ਨੂੰ ਕਾਮਯਾਬ ਕਰਾ ਕੇ ਖੰਨੇ 'ਚ ਸਭ ਤੋਂ ਵੱਧ ਲੀਡ ਦਵਾ ਕੇ ਭੇਜਿਆ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ।
ਔਰ ਸੁਣੋ,
ਮੈਨੂੰ ਖੰਨੇ ਤੋਂ ਵਿਧਾਨ ਸਭਾ ਜਿਤਾਓ, ਲੋਕ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਬਣਾਓ। ਵਾਅਦਾ ਕਰ ਰਿਹਾ, ਜਿੰਨੀ ਜਲਦੀ ਹੋਇਆ ਖੰਨੇ ਨੂੰ ਜ਼ਿਲ੍ਹਾ ਬਣਾਵਾਂਗੇ, ਸਾਰੇ ਹੀ ਤਿੰਨ ਵਿਧਾਨ ਸਭਾ ਨੂੰ ਸਾਰੇ ਸੁੱਖ ਪਾਵਾਂਗੇ।
ਅੱਛਾ, ਦੂਜੇ ਨੰਬਰ ਤੇ ਇੱਕ ਹੋਰ ਹੈ, ਜਿਹੜਾ ਐਲੀਵੇਟਡ ਪੁਲ ਹੈ ਉਰੇ, ਇਹਦੇ ਪੁਲ ਦੀ ਵੀ ਲੋਕਾਂ ਦੀ ਡਿਮਾਂਡ ਹੈ ਵੀ ਇਹ ਜਿਹੜਾ ਹੈ ਦੂਜਾ ਹੋਣਾ ਚਾਹੀਦਾ।
ਮੈਨੂੰ ਸੇਵਾ ਦਾ ਮੌਕਾ ਤਾਂ ਦਿਓ, ਫਿਰ ਤੁਹਾਨੂੰ ਕਰਕੇ ਦਿਖਾਵਾਂਗੇ। ਇਹ ਆਮ ਆਦਮੀ ਸਰਕਾਰ ਮੰਗਰੋਂ ਨਹੀਂ ਵੀ ਤੀਹ ਦਿਨ ਚ ਨਸ਼ੇ ਖਤਮ ਕਰ ਦਾਂਗੇ। ਨਸ਼ੇ ਖਤਮ ਤਾਂ ਹੋਣੇ, ਹੁਣ ਚਾਰ ਗੁਣਾ ਨਹੀਂ, ਹੁਣ ਤਾਂ ਸੌ ਗੁਣਾ ਨਸ਼ੇ ਵਿਕ ਰਹੇ ਹੈ। ਨਸ਼ਿਆਂ ਦੇ ਨਾਲ ਜਵਾਨੀ ਤਬਾਹ ਹੋ ਰਹੀ ਹੈ ਤੇ ਸਰਕਾਰ ਮਾਲੋ ਮਾਲ ਹੋ ਰਹੀ ਹੈ।
गेजा राम जी, हौसलों की उड़ान अभी बाकी है, मंजिलों की तलाश अभी बाकी है, अभी तो नापी है मुट्ठी भर जमीन, सारा आसमान अभी बाकी है।
ਅਰੇ ਕਰਨ
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
हाँ जी।
ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼੍ਰੀ ਗੇਜਾ ਰਾਮ ਜੀ ਵੱਲੋਂ ਖੰਨਾ ਸ਼ਹਿਰ ਦਾ ਦੌਰਾ ਕੀਤਾ ਜਾ ਰਿਹਾ ਹੈ। ਸਵੇਰੇ ਸਬਜ਼ੀ ਮੰਡੀ ਦਾ ਦੌਰਾ ਕੀਤਾ ਗਿਆ, ਜਿੱਥੇ ਇਕੱਲੇ ਇਕੱਲੇ ਦੁਕਾਨਦਾਰ ਨੇ ਗੇਜਾ ਰਾਮ ਦਾ ਸਵਾਗਤ ਕੀਤਾ ਤੇ ਅੱਜ ਹੁਣ ਬਾਜ਼ਾਰ 'ਚ ਗੁਰੂ ਦਾ ਮਾਰਕੀਟ ਤੇ ਕਰਨੈਲ ਸਿੰਘ ਰੋਡ ਤੇ ਅਸੀਂ ਅੱਗੋਂ ਸੁਭਾਸ਼ ਬਾਜ਼ਾਰ ਦੇ ਮੇਨ ਬਾਜ਼ਾਰ ਜਾਣਾ ਹੈ। ਪਰ ਜੋ ਅੱਜ ਜੋਸ਼ ਦੇਖਿਆ, ਇੰਨਾ ਜੋਸ਼ ਕਿਸੇ ਇਲੈਕਸ਼ਨ 'ਚ ਸ਼ਹਿਰ ਦੇ ਦੁਕਾਨਦਾਰਾਂ 'ਚ ਕਦੇ ਵੀ ਨਹੀਂ ਸੀ। ਇਹ ਪਹਿਲੀ ਵਾਰ ਹੈ ਜਿੰਨਾ ਗੇਜਾ ਰਾਮ ਜੀ ਦੇ ਹੱਕ 'ਚ ਲੋਕ ਹਮਾ- ਹੁੰਮ ਹੁਮਾ ਕੇ ਇਹਨਾਂ ਦੀ ਸਪੋਰਟ ਕਰ ਰਹੇ ਨੇ।